ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਤੇ ਠੰਡ ਨੇ ਤਾਂ ਪੂਰੇ ਤਰੀਕੇ ਨਾਲ ਵੱਟ ਕੱਢੇ ਹੈ। ਪ੍ਰੋਪਰ ਜਿਹੜੀ ਠੰਡ ਹੈਗੀ ਹੈ, ਇਸ ਟਾਈਮ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਤੁਸੀਂ ਸਾਰੇ ਆਪਣੇ ਔਰ ਬੱਚਿਆਂ ਦਾ, ਆਪਣੀ ਫੈਮਿਲੀ ਮੈਂਬਰਸ ਦਾ ਧਿਆਨ ਰੱਖੋ। ਤੇ ਅੱਜ ਦੀ ਜਿਹੜੀ ਸਪੈਸ਼ਲ ਰੈਸਿਪੀ ਹੈਗੀ ਹੈ ਸਾਡੀ ਬੇਸਨ ਨਾਰੀਅਲ ਦੀ ਬਰਫੀ, ਠੀਕ ਹੈ। ਇਹਦੇ ਤੁਸੀਂ ਲੱਡੂ ਦੇ ਫਾਰਮ 'ਚ ਵੀ ਬਣਾ ਸਕਦੇ ਹੋ, ਇਹਨੂੰ ਬੇਸਨ ਨਾਰੀਅਲ ਪੰਜੀਰੀ ਵੀ ਬਣਾ ਸਕਦੇ ਹੋ। ਕਿਵੇਂ, ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੀ। ਹੋਪ ਤੁਸੀਂ ਇਹਦੀ ਸ਼ਾਰਟ ਵੀਡੀਓ ਵੀ ਵੇਖੀ ਹੋਣੀ ਹੈ, ਕਿਉਂਕਿ ਅੱਜ ਕੱਲ੍ਹ ਸ਼ਾਰਟ ਵੀਡੀਓਜ਼ ਦਾ ਜ਼ਮਾਨਾ ਹੈ। ਤਾਂ ਸ਼ਾਰਟ ਵੀਡੀਓਜ਼ ਦੇ ਵਿੱਚ ਲੇਕਿਨ ਫੁੱਲ ਡਿਸਕ੍ਰਿਪਸ਼ਨ ਅਗਰ ਆਪਾਂ ਗੱਲ ਕਰੀਏ ਵਿਦ ਰੇਸ਼ੋ, ਅਸੀਂ ਨਹੀਂ ਪੂਰੀ ਤਰ੍ਹਾਂ ਉਹ 'ਚ ਸਮਝਾ ਸਕਦੇ। ਸੋ ਉਹਦਾ ਮਕਸਦ ਸਿਰਫ ਇੰਨਾ ਕੁ ਹੈ ਕਿ ਪ੍ਰੋਪਰ ਕਈ ਵਾਰ ਸਾਰਿਆਂ ਨੂੰ ਇਹ ਚੈਨਲਸ ਤੇ ਨਹੀਂ ਸ਼ੋ ਹੁੰਦੀ ਹੈ ਵੀਡੀਓ, ਤੇ ਸ਼ਾਰਟ ਵੀਡੀਓਜ਼ ਦੇ ਰਾਹੀਂ ਤੁਸੀਂ ਫੁੱਲ ਵੀਡੀਓ ਤੱਕ ਪਹੁੰਚ ਸਕਦੇ ਹੋ। ਸੋ ਮੈਂ ਸਭ ਤੋਂ ਪਹਿਲਾਂ ਲਿਆ ਸੀ ਡੇਢ ਕੌਲੀ ਬੇਸਨ, ਠੀਕ ਹੈ। ਡੇਢ ਕੌਲੀ ਬੇਸਨ ਦੇ ਵਿੱਚ ਆਪਾਂ ਜਿਹੜਾ ਘਿਓ ਪਾਣਾ, ਉਹ ਤੁਸੀਂ ਅੱਧੀ ਕੌਲੀ ਤੋਂ ਥੋੜਾ ਜ਼ਿਆਦਾ ਪਾਓ। ਇੱਕ ਕੌਲੀ ਪੂਰੀ ਰੇਸ਼ੋ ਰੱਖਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬੇਸਨ ਜਦੋਂ ਪੱਕ ਜਾਂਦਾ ਫਿਰ ਉਹ ਘਿਓ ਛੱਡ ਦਿੰਦਾ। ਔਰ ਫਿਰ ਅਗਰ ਬਰਫੀ ਦੀ ਫਾਰਮ 'ਚ ਬਣਾਉਣਾ ਹੈ ਤਾਂ ਫਿਰ ਘਿਓ ਦੀ ਰੇਸ਼ੋ ਥੋੜੀ ਸਾਨੂੰ ਘੱਟ ਰੱਖਣੀ ਪੈਣੀ ਹੈ। ਅਗਰ ਕੜਾਹ ਦੀ ਫਾਰਮ 'ਚ ਬਣਾਉਣਾ ਹੈ ਤਾਂ ਫਿਰ ਤੁਸੀਂ ਜਿੰਨਾ ਰੇਸ਼ੋ ਬੇਸਨ ਹੈ, ਉਨਾ ਹੀ ਰੇਸ਼ੋ ਜਿਹੜਾ ਹੈਗਾ ਆ ਦੇ ਗਾਂ ਦਾ ਦੇਸੀ ਘਿਓ ਵਰਤੋਂ, ਉਹ ਲੈ ਸਕਦੇ ਹੋ। ਹੁਣ ਤੁਸੀਂ ਦੇਖ ਲਓ ਕਿ ਵੈਸੇ ਤਾਂ ਅਲਸੀ ਦਾ ਪਾਊਡਰ ਵੀ ਪਾ ਸਕਦੇ, ਲੇਕਿਨ ਮੈਂ ਇਹਦੇ ਵਿੱਚ ਅਲਸੀ ਦੇ ਜਿਹੜੀ ਮਤਲਬ ਸਾਬਤ ਅਲਸੀ ਵਾਸ਼ ਕਰਕੇ ਇਹਦੇ ਵਿੱਚ ਐਜ਼ it is add ਕਰਤੀ ਸੀ। ਇਲਾਇਚੀ ਦਾ ਫਲੇਵਰ ਦਿੱਤਾ ਸੀ, ਥੋੜੇ ਜਿਹੇ ਇਲਾਇਚੀ ਦੇ ਦਾਣੇ ਪਾਏ ਸੀਗੇ। ਤੇ ਨਾਲ ਆਪਾਂ ਅਗਰ ਡੇਢ ਕੌਲੀ ਬੇਸਨ ਹੈ ਤਾਂ ਇੱਕ ਕੌਲੀ ਨਾਰੀਅਲ ਦਾ ਜਿਹੜਾ ਬੂਰਾ ਹੁੰਦਾ, ਯਾਨੀ ਕਿ ਡੈਸੀਕੇਟਿਡ ਕੋਕੋਨਟ, ਠੀਕ ਹੈ। ਤੁਸੀਂ ਘਰ 'ਚ ਫਰੈਸ਼ ਵੀ ਕੋਕੋਨਟ ਨੂੰ ਕ੍ਰਸ਼ ਕਰਕੇ ਜਿਹੜਾ ਬਣਾ ਸਕਦੇ ਹੋ, ਜਾਂ ਫਿਰ ਜਿਹੜਾ ਤੁਹਾਨੂੰ ਪਾਊਡਰ ਮਿਲਦਾ ਇਹਦਾ ਬੂਰਾ, ਉਹ ਲਿਆ ਕੇ ਇਹਦੇ ਵਿੱਚ ਐਡ ਔਨ। ਲੇਕਿਨ ਇਹ 'ਚ ਐਡ ਉਦੋਂ ਹੀ ਕਰਨਾ ਜਦੋਂ ਬੇਸਨ ਪੂਰੀ ਤਰ੍ਹਾਂ ਪੱਕ ਜਾਏਗਾ, ਘਿਓ ਛੱਡਣਾ ਸਟਾਰਟ ਕਰ ਦੇਗਾ। ਲੇਕਿਨ ਨਾਰੀਅਲ ਨੂੰ ਪਕਾਉਣ ਦੀ ਲੋੜ ਨਹੀਂ ਹੁੰਦੀ, ਨਾਰੀਅਲ ਦੋ ਮਿੰਟ ਦੇ ਵਿੱਚ ਹੀ ਜਿਹੜਾ ਆ ਪੱਕ ਜਾਂਦਾ ਆ, ਇਹਨੂੰ ਪਕਾਉਣ ਦੀ ਬਾਹਲੀ ਲੋੜ ਨਹੀਂ ਹੁੰਦੀ। ਉਸ ਤੋਂ ਬਾਅਦ ਇੱਕ ਪਾਸੇ ਆਪਾਂ ਇਹਦੇ ਵਿੱਚ ਕੋਈ ਖੰਡ, ਕੋਈ ਇੱਦਾਂ ਦੀਆਂ ਚੀਜ਼ਾਂ ਯੂਜ਼ ਨਹੀਂ ਕਰਨੀਆਂ। ਜੇ ਬਹੁਤੀ ਵੀ ਲੋੜ ਹੈ, ਕਰਨੀ ਹੈ, ਤਾਂ ਬੂਰਾ ਖੰਡ ਜਿਹੜੀ ਅਵੇਲੇਬਲ ਹੈ ਉਹਨੂੰ ਕਰੋ, ਦੇਸੀ ਬੂਰਾ ਖੰਡ। ਮੈਂ ਵੈਸੇ ਗੁੜ ਦੀ ਜਗ੍ਹਾ ਅੱਜ ਸ਼ੱਕਰ ਦਾ ਇਸਤੇਮਾਲ ਕੀਤਾ। ਇੱਕ ਕੌਲੀ ਮੈਂ ਸ਼ੱਕਰ ਲਈ ਸੀ, ਕਿਉਂਕਿ ਜ਼ਿਆਦਾ ਮਿੱਠਾ ਜਿਹੜਾ ਆ ਫਿਰ ਸੀਰਾ ਹੀ ਬਣ ਜਾਂਦਾ, ਮਿੱਠਾ ਲਾਈਟ ਹੀ ਅੱਛਾ ਲੱਗਦਾ। ਇੱਕ ਕੌਲੀ ਜਿਹੜੇ ਆ ਤੁਸੀਂ ਸ਼ੱਕਰ ਜਾਂ ਜਿੱਦਾਂ ਵੀ ਤੁਹਾਡਾ ਟੇਸਟ ਹੈ ਉਸ ਹਿਸਾਬ ਨਾਲ ਲੈ ਸਕਦੇ ਹੋ, ਔਰ ਅੱਧੀ ਕੌਲੀ ਪਾਣੀ ਦੀ, ਤਾਂ ਕਿ ਉਹ ਐਜ਼ ਅ ਚਾਸ਼ਨੀ ਦੀ ਤਰ੍ਹਾਂ ਬਣ ਜਾਵੇ। ਉਹਨੂੰ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਐਡ ਕਰਦੇ, ਇੱਕਦਮ ਐਡ ਕਰਾਂਗੇ ਤਾਂ ਪਾਪੜੀਆਂ ਬਣ ਜਾਣਗੀਆਂ। ਇਹਨੂੰ ਹੌਲੀ ਸੇਜੇ ਐਡ ਕਰੋ ਤਾਂ ਕਿ ਇਹ ਸਾਨੂੰ ਬਰਫੀ ਦੇ ਰੂਪ ਦੇ ਵਿੱਚ ਹੋਵੇ। ਫਿਰ ਮੈਂ ਤਿਲ ਵਾਸ਼ ਕੀਤੇ ਸੀ ਥੋੜੇ ਜਿਹੇ, ਇਹਨੂੰ ਪ੍ਰੋਪਰ ਇੱਕ ਜਿਹੜਾ ਸਕੁਅਰ ਸ਼ੇਪ ਦੇ ਕੇ ਪਲੇਟ ਦੇ ਵਿੱਚ ਥੱਲੇ ਘਿਓ ਲਗਾਇਆ, ਫਿਰ ਉੱਪਰ ਇਹਨੂੰ ਜਿਹੜਾ ਸੈੱਟ ਕੀਤਾ, ਫਿਰ ਇਹਦੇ ਉੱਤੇ ਤਿਲ ਲਗਾਏ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਡੈਕੋਰੇਟ ਕੀਤਾ ਡੈਜ਼ੀਗੇਟਿਡ ਕੋਕੋਨਟ ਦੇ ਨਾਲ, ਯਾਨੀ ਨਾਰੀਅਲ ਦੇ ਬੂਰੇ ਦੇ ਨਾਲ। ਔਰ ਵਿਦਇਨ ਫਾਈਵ ਟੂ ਸਿਕਸ ਮਿੰਟਸ, ਕਿਉਂਕਿ ਠੰਡ ਦਾ ਮੌਸਮ ਹੈ ਤੇ ਬਿਲਕੁਲ ਠੀਕ ਇਹਨਾਂ ਦੀ ਸ਼ੇਪ ਕੱਟ ਹੋ ਗਈ ਸੀ। ਔਰ ਮੇਰੇ ਬਣਾਉਂਦੇ ਬਣਾਉਂਦੇ ਹੀ ਆਲਰੇਡੀ ਇੱਕ ਲਾਈਨ ਪੂਰੀ ਘਰਦਿਆਂ ਨੇ ਟੇਸਟ ਵੀ ਕਰ ਲਈ ਸੀ ਔਰ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇਹਨੂੰ ਤੁਸੀਂ ਮਿਲਕ, ਜਿਵੇਂ ਆਪਾਂ ਮਿਲਕ ਕੇਕ ਹੁੰਦਾ, ਉੱਦਾਂ ਦਾ।